ਤੁਸੀਂ ਵੀ ਇਮੋਸ਼ਨਲ ਹੋ ਗਏ, ਕਿਉਂ?
ਤੇ ਆ ਨਾ, ਹਰ ਇੱਕ ਕੁੜੀ ਦੀ ਰੀਝ ਹੁੰਦੀ ਹੈ ਕਿ ਸਾਉਣ ਦਾ ਮਹੀਨਾ ਆ ਗਿਆ, ਤੀਆਂ ਦੇ ਦਿਨ ਆ ਗਏ ਤੇ ਸਾਡੇ ਵੀਰ ਸਾਡੇ ਲਈ ਸੰਧਾਰਾ ਲੈ ਕੇ ਆਉਣ। ਉਸੇ ਹੀ ਤਰ੍ਹਾਂ ਕਈਆਂ ਦੇ ਵਲਵਲੇ ਜਿਹੜੇ ਵਿੱਚ ਹੀ ਰਹਿ ਜਾਂਦੇ ਨੇ।
ਜਿੰਨੀਆਂ ਵੀ ਇੱਥੇ ਕੁੜੀਆਂ ਖੜੀਆਂ ਨੇ, ਸਾਰੀਆਂ ਦੀਆਂ ਕਹਾਣੀਆਂ ਨੇ, ਸਾਰੀਆਂ ਦੇ ਚਿਹਰਿਆਂ ਦੇ ਪਿੱਛੇ ਇੱਕ ਬਹੁਤ ਲੰਮੀਆਂ ਕਹਾਣੀਆਂ ਬਣੀਆਂ ਹੋਈਆਂ ਨੇ। ਹਰ ਇੱਕ ਦੇ ਚਿਹਰੇ ਪਿੱਛੇ ਇੱਕ ਦਰਦ ਹੈ।
ਕਿ ਵੀ ਹੈ ਨਾ, ਦਰਦ ਆਪਾਂ ਉੱਥੇ ਦੱਸ ਸਕਦੇ ਹਾਂ ਜਿੱਥੇ ਕੋਈ ਸਮਝ ਸਕਦਾ ਹੈ।
ਆਪਣੇ ਭਰਾ ਨਹੀਂ, ਆਪਣੇ ਬੰਦੇ ਪਾਲ ਵੀਰੇ ਵੱਲੋਂ ਇੰਨੀ ਭੈਣਾਂ ਨੂੰ ਸੰਧਾਰਾ ਦਿੱਤਾ ਜਾਂਦਾ, ਅੱਜ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ, ਬਹੁਤ ਕੁਝ ਕਹਿਣਾ ਚਾਹੁੰਦੇ ਹਾਂ ਅਸੀਂ। ਸਾਡੇ ਦਿਲ ਦੇ ਵਲਵਲੇ ਨੇ। ਇੱਥੇ ਤਾਂ ਸਾਰੀਆਂ ਕੁੜੀਆਂ, ਜਿਵੇਂ ਹੁਣ ਕਿਸੇ ਦੇ ਭਰਾ ਨਹੀਂ ਹੈਗਾ, ਕਿਸੇ ਦੇ ਪੇਰੈਂਟਸ ਨਹੀਂ ਹੈਗੇ, ਪਰਮਾਤਮਾ ਨਾ ਕਰੇ ਕਿਸੇ ਦੇ ਪੇਰੈਂਟਸ ਇੱਕ ਦੂਜੇ ਦੇ ਨਾਲੋਂ ਵਿਛੜਨ ਤੇ ਆਹ ਮੌਕਾ ਆਵੇ, ਪਰ ਜਿਨ੍ਹਾਂ ਇੱਥੇ ਕੁਆਰੀਆਂ ਕੁੜੀਆਂ ਨੂੰ ਵੀ ਸੰਧਾਰੇ ਦਿੱਤੇ ਜਾਂਦੇ ਨੇ ਤੇ ਵਿਆਹੀਆਂ ਨੂੰ ਵੀ ਦਿੱਤੇ ਜਾਂਦੇ ਨੇ। ਹਰ ਇੱਕ ਨੂੰ ਮੌਕਾ ਦਿੱਤਾ ਜਾਂਦਾ ਤੇ ਕਿਸੇ ਨੂੰ ਮਤਲਬ ਉੱਚ ਨੀਚ ਨਹੀਂ ਸਮਝੀ ਜਾਂਦੀ, ਸਾਰਿਆਂ ਨੂੰ ਬਰਾਬਰ ਦਿੱਤਾ ਜਾਂਦਾ ਹੈ। ਤੇ ਉੱਥੇ ਤੁਸੀਂ ਦੇਖੋ ਵੀ ਕਿੰਨਾ ਮਾਹੌਲ ਗਮਗੀਨ ਬਣ ਜਾਂਦਾ ਹੈ, ਕਿਉਂਕਿ ਇੱਕ ਕੁੜੀਆਂ ਵਾਸਤੇ ਇਕੱਲੇ ਉਹ ਗਿਫਟ ਨਹੀਂ ਹੁੰਦੇ, ਉਹ ਸੰਧਾਰੇ ਦੇ ਵਿੱਚ ਬਹੁਤ ਸਾਰੀਆਂ ਭਾਵਨਾਵਾਂ ਵੀਰਾ ਸਾਨੂੰ ਬੰਦ ਕਰਕੇ ਉਸ ਡੱਬੇ ਦੇ ਵਿੱਚ ਦਿੰਦਾ ਹੈ, ਜਿਹੜੇ ਅਸੀਂ ਬਹੁਤ ਮਤਲਬ ਕਿ ਭਾਵੁਕ ਹੋ ਜਾਂਦੇ ਹਾਂ। ਹੁਣ ਵੀ ਮੇਰਾ ਥੋੜ੍ਹਾ ਜਿਹਾ, ਤੁਸੀਂ ਜ਼ਿਆਦਾ ਨਾ ਪੁੱਛੋ, ਮੈਂ ਨਹੀਂ ਚਾਹੁੰਦੀ ਵੀ ਥੋੜ੍ਹਾ ਜਿਹਾ ਮਾਹੌਲ ਗਮਗੀਨ ਹੋ ਜੇ।
ਜਿਵੇਂ ਕਿ ਸਾਨੂੰ ਪਤਾ ਹੀ ਆ ਹਨਾ, ਹਰ ਇੱਕ ਕੁੜੀ ਦੀ ਰੀਝ ਹੁੰਦੀ ਹੈ ਕਿ ਸਾਉਣ ਦਾ ਮਹੀਨਾ ਆ ਗਿਆ, ਤੀਆਂ ਦੇ ਦਿਨ ਆ ਗਏ ਤੇ ਸਾਡੇ ਵੀਰ ਸਾਡੇ ਲਈ ਸੰਧਾਰਾ ਲੈ ਕੇ ਆਉਣ। ਉਸੇ ਹੀ ਤਰ੍ਹਾਂ ਕਈਆਂ ਦੇ ਵਲਵਲੇ ਜਿਹੜੇ ਵਿੱਚ ਹੀ ਰਹਿ ਜਾਂਦੇ ਨੇ, ਪਰ ਸਾਡੇ ਜੋ 'ਪਾਲ ਸਿੰਘ ਸਮਾਉਂ' ਜੀ ਨੇ, ਸਾਡੇ ਬਹੁਤ ਹੀ ਰਿਸਪੈਕਟਡ ਸਰ, ਇਹ ਉਹਨਾਂ ਦੀ ਹਰ ਇੱਕ ਰੀਝ ਨੂੰ ਪੂਰਾ ਕਰਦੇ ਨੇ। ਕਿਸੇ ਦਾ ਦੁੱਖ ਹੁੰਦਾ, ਜੋ ਹੁੰਦਾ, ਉਹਨਾਂ ਦੇ ਦੁੱਖ ਦੂਰ ਹੀ ਹੋ ਜਾਂਦੇ ਨੇ ਇਹਨਾਂ ਕੋਲ ਆ ਕੇ। ਤਾਂ ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਇਹਨਾਂ ਦੀ ਸਿਫਤ ਲਈ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਇਹਨਾਂ ਦੀ ਸਾਡੇ ਤੋਂ ਵੀ ਵੱਧ ਉਮਰ ਲੰਮੀ ਕੇ ਸਾਰੀਆਂ ਧੀਆਂ ਦਾ ਦੁੱਖ ਸੁੱਖ ਨੇ ਜਿਹੜੇ ਇਹ ਵੰਡਦੇ ਨੇ ਤੇ ਸਾਰੀਆਂ ਦੀਆਂ ਖੁਸ਼ੀਆਂ ਜਿਹੜੇ ਚਿਹਰੇ ਤੇ ਲੈ ਕੇ ਆਉਂਦੇ ਨੇ।
ਤੁਸੀਂ ਵੀ ਇਮੋਸ਼ਨਲ ਹੋ ਗਏ, ਕਿਉਂ? ਮੈਨੂੰ ਲੱਗਦਾ ਇੱਥੇ ਆ ਕੇ ਨਾ ਕੁੜੀਆਂ ਦੀ ਜਿਹੜੇ ਅੰਦਰ ਲੁਕੀਆਂ ਹੁੰਦੀਆਂ ਚੀਜ਼ਾਂ, ਉਹ ਵੀ ਬਾਹਰ ਆ ਜਾਂਦੀਆਂ।
ਜਿੰਨੀਆਂ ਵੀ ਇੱਥੇ ਕੁੜੀਆਂ ਖੜੀਆਂ ਨੇ, ਸਾਰੀਆਂ ਦੀਆਂ ਕਹਾਣੀਆਂ ਨੇ, ਸਾਰੀਆਂ ਦੇ ਚਿਹਰਿਆਂ ਦੇ ਪਿੱਛੇ ਇੱਕ ਬਹੁਤ ਲੰਮੀਆਂ ਕਹਾਣੀਆਂ ਬਣੀਆਂ ਹੋਈਆਂ ਨੇ। ਹਰ ਇੱਕ ਦੇ ਚਿਹਰੇ ਪਿੱਛੇ ਇੱਕ ਦਰਦ ਹੈ ਤੇ ਉਹ ਦਰਦ ਨੂੰ ਮਤਲਬ ਕਿ ਵੀ ਕਿਤੇ ਨਾ ਕਿਤੇ ਆਪਦੇ ਦਿਲ ਦੇ ਵਿੱਚ ਲੁਕੋ ਕੇ, ਕਿਉਂਕਿ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜੀ ਆਮ ਰੂਟੀਨ ਤੋਂ ਹਟ ਕੇ ਆਪਾਂ ਤੇ ਇੱਥੇ ਜਦੋਂ ਆਪਾਂ ਆਉਂਦੇ ਹਾਂ ਤਾਂ ਇੱਥੇ ਸਾਰੇ ਗਮ, ਦੁੱਖ, ਤਕਲੀਫਾਂ ਭੁੱਲ ਕੇ ਸਾਰੀਆਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੀਆਂ ਨੇ, ਫਿਰ ਫੋਨ ਤੇ ਡਿਸਕਸ ਕਰਦੀਆਂ ਨੇ। ਮਤਲਬ ਇੱਥੇ ਇਹੋ ਜਿਹੇ ਰਿਸ਼ਤੇ ਬਣ ਜਾਂਦੇ ਨੇ, ਅਟੁੱਟ ਰਿਸ਼ਤੇ, ਜਿਹੜੇ ਕਦੇ ਜਿਹੜਾ ਇੱਕ ਵਾਰੀ ਇੱਥੇ ਆ ਜਾਂਦਾ ਉਹ ਉਸ ਰਿਸ਼ਤੇ ਵਿੱਚ ਬੰਨ੍ਹਿਆ ਜਾਂਦਾ। ਹੁਣ ਬਹੁਤ ਸਾਰੇ ਗਮ ਨੇ ਜਿਹੜੇ ਆਪਾਂ ਮਤਲਬ ਕਿ ਕਿਸੇ ਨੂੰ ਦੱਸ ਨਹੀਂ ਸਕਦੇ, ਪਰ ਇੱਥੇ ਸਾਰੇ ਇੱਕ ਦੂਜੇ ਦੇ ਨਾਲ ਦੁੱਖ ਸਾਂਝੇ ਕਰਦੇ ਨੇ, ਆਪਦੀਆਂ ਭਾਵਨਾਵਾਂ ਸਾਂਝੀਆਂ ਕਰਦੇ ਨੇ। ਕਿਤੇ ਨਾ ਕਿਤੇ ਰਾਹਤ ਮਿਲਦੀ ਹੈ ਇੱਥੇ ਆ ਕੇ, ਇੱਕ ਆਪਣਾਪਨ, ਇੱਕ ਬਸ ਮੈਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ ਮੈਂ ਵੀ ਉਹ ਕੀ ਚੀਜ਼ ਅਸੀਂ ਮਹਿਸੂਸ ਕਰਦੇ ਹਾਂ ਇੱਥੇ।
ਇੱਕ ਇਹ ਵੀ ਹੈ ਨਾ, ਦਰਦ ਆਪਾਂ ਉੱਥੇ ਦੱਸ ਸਕਦੇ ਹਾਂ ਜਿੱਥੇ ਕੋਈ ਸਮਝ ਸਕਦਾ ਹੈ, ਹੈ ਨਾ।
ਕਿਉਂਕਿ ਦੁਨੀਆ ਜੱਜ ਕਰਦੀ ਹੈ ਜਦੋਂ
ਦਰਦ ਹਾਂਜੀ, ਜੱਜ ਕਰਦੀ ਹੈ, ਕਿਉਂਕਿ ਹਰੇਕ ਕੋਲੇ ਆਪਦੀ ਖੁਸ਼ੀ ਨੂੰ ਮਾਣਨ ਦਾ ਹੀ ਟਾਈਮ ਹੈ, ਕਿਸੇ ਨੂੰ ਦੁੱਖ ਸੁਣਨ ਦਾ ਟਾਈਮ ਤਾਂ ਹੈ ਨਹੀਂ। ਤੇ 'ਪਾਲ ਸਿੰਘ ਸਮਾਉਂ' ਹੈ ਨਾ ਵੀਰ ਜੀ, ਇਹਨਾਂ ਕੋਲੇ ਮਤਲਬ ਜੇ ਦੁੱਖ ਸਾਨੂੰ ਦੇਖ ਕੇ ਹੀ ਸਮਝ ਜਾਂਦੇ ਨੇ, ਦੱਸਣਾ ਤਾਂ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ। ਤੇ ਮਤਲਬ ਕਾਫੀ ਜ਼ਿਆਦਾ ਮਨ ਹਲਕਾ ਹੋ ਜਾਂਦਾ ਇੱਥੇ ਆ ਕੇ।
ਤਾਂ ਬਿਲਕੁਲ, ਮੈਂ ਕਹਿੰਦੀ ਹੁਣ ਇਮੋਸ਼ਨਲ ਹੋ ਗਿਆ ਸੀ ਮਾਹੌਲ, ਹੁਣ ਥੋੜਾ ਖੁਸ਼ੀ ਵਾਲਾ ਵੀ ਹੋ ਜਾਏ, ਬੋਲੀਆਂ ਜ਼ਰੂਰ ਹੋ ਜਾਣ।